ਸੋ ਬਹੁਤ ਬਹੁਤ ਧੰਨਵਾਦ ਹੈ dhadijatha Paramjeet Kaur bhucho, ਉਹਨਾਂ ਦੇ ਨਾਲ ਹੈ ਬੀਬੀ ਸਿਮਰਨਜੀਤ ਕੌਰ, ਵੀਰ Nachhatar Singh ji ਸੱਤਾ, ਜਗਸੀਰ ਸਿੰਘ ਜੀ ਮੰਡੀ ਕਲਾਂ। ਮੈਂ ਢਾਡੀ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੇਰਾ ਇੱਕ ਨਿਮਾਣੇ ਦੇ ਸਿੱਖ ਦਾ ਛੋਟਾ ਜਿਹਾ ਬੇਨਤੀ ਕਰਦਾ ਮੈਂ ਇਹਨਾਂ ਨੂੰ ਕਿ ਸਾਡੇ ਨਗਰ ਦੇ ਵਿੱਚ ਅੱਜ ਸੱਤਵੀਂ ਵਾਰ ਇਹ ਜਥਾ ਦਰਸ਼ਨ ਦੇ ਰਿਹਾ ਹੈ। ਜੋ ਅਗਲਾ ਨਗਰ ਕੀਰਤਨ ਆਪਣੇ ਗਿਆਰਾਂ ਬਾਰਾਂ ਤਰੀਕ ਦਾ ਭਗਤ ਰਵਿਦਾਸ ਜੀ ਦਾ ਆ ਰਿਹਾ ਹੈ, ਉਹਦੇ ਵਿੱਚ ਵੀ ਇਹੀ ਜਥਾ ਸੰਗਤਾਂ ਦੀ ਸੇਵਾ ਕਰੇਗਾ। ਹੁਣ ਮੈਂ ਬੇਨਤੀ ਕਰ ਦੇਵਾਂ ਭੈਣ ਪਰਮਜੀਤ ਕੌਰ, ਵੀਰ Nachhatar Singh ji ਸੱਤਾ, ਸਾਰੇ ਹੀ ਜਥੇ ਨੂੰ ਕਿ ਸੰਨ ਦੋ ਹਜ਼ਾਰ ਪੱਚੀ ਦਾ ਜਿਹੜਾ ਪ੍ਰੋਗਰਾਮ ਉਹ ਤਾਂ ਤੁਸੀਂ ਲਾ ਕੇ ਜਾ ਹੀ ਰਹੇ ਹੋ। ਸੰਨ ਦੋ ਹਜ਼ਾਰ ਛੱਬੀ ਚਾਰ ਤਰੀਕ ਜਨਵਰੀ ਦੀ ਦਸਵੇਂ ਪਾਤਸ਼ਾਹ ਦਾ ਜੋ ਪ੍ਰਕਾਸ਼ ਉਤਸਵ ਹੈ, ਇਹਦਾ ਨਗਰ ਕੀਰਤਨ ਹੈ, ਉਹਦੀ ਦੀ ਬੁਕਿੰਗ ਤੁਹਾਨੂੰ ਮੈਂ ਅੱਜ ਕਰਵਾ ਰਿਹਾ ਨਗਰ ਵੱਲੋਂ। ਉਸ ਤੋਂ ਬਾਅਦ ਅਗਲਾ ਜਿਹੜਾ ਰਵਿਦਾਸ ਭਗਤ ਵਾਲਾ ਆਏਗਾ ਦੋ ਹਜ਼ਾਰ ਛੱਬੀ ਦੇ ਵਿੱਚ, ਉਹਦੀ ਵੀ ਬੁੱਕ ਬੁਕਿੰਗ ਮੈਂ ਤੁਹਾਨੂੰ ਅੱਜ ਹੀ ਕਰਵਾ ਰਿਹਾ, ਜਦ ਕਿ ਤੁਸੀਂ ਰਵਿਦਾਸ ਭਗਤ ਦਾ ਨਗਰ ਕੀਰਤਨ ਲਾਉਣ ਵਾਸਤੇ ਆਉਣਾ ਹੈ। ਸੋ ਮੇਰੇ ਵੱਲੋਂ ਇਹ ਤੁਹਾਨੂੰ ਬੇਨਤੀ ਹੈ, ਅਗਰ ਕੋਈ ਹੋਰ ਮੈਨੂੰ ਜਿਸ ਤਰ੍ਹਾਂ ਕਾ ਪਰਸੋਂ ਘਨੌਰੀ ਨਗਰ ਕੀਰਤਨ ਲਵਾਇਆ, ਅਗਰ ਮੇਰੇ ਕੋਲੇ ਪ੍ਰੋਗਰਾਮ ਆਏਗਾ ਮੈਂ ਤੁਹਾਨੂੰ ਦਿੰਦੇ ਰਹਿਣਾ। ਇੱਕ ਪਰਿਵਾਰਕ ਨਾਤੇ ਤੁਸੀਂ ਸਾਡੇ ਨਾਲ ਵਿਚਰ ਰਹੇ ਹੋ, ਦਿਨ ਰਾਤ ਇੱਕ ਦੂਸਰੇ ਨੂੰ ਅਸੀਂ ਮੈਸੇਜ ਕਰਦੇ ਹਾਂ ਜਾਂ ਗੱਲਬਾਤ ਵੀ ਕਰਦੇ ਰਹਿੰਦੇ ਹਾਂ। ਸੋ ਮੈਂ ਇਹਨਾਂ ਨੂੰ ਅਗਲਾ ਜਿਹੜਾ ਦੋ ਹਜ਼ਾਰ ਛੱਬੀ ਦਾ ਪ੍ਰੋਗਰਾਮ ਹੈ ਉਹ ਵੀ ਅੱਜ ਹੀ ਬੁੱਕ ਕਰਵਾ ਦਿੰਨਾ। ਬਾਕੀ ਪੈਸੇ ਦੀ ਗੱਲ ਹੈ ਕਿ ਪੈਸੇ ਨਾਲ ਪਿਆਰ ਨਹੀਂ ਵੰਡਿਆ ਜਾਂਦਾ। ਜਿੰਨੇ ਪੈਸੇ ਨਗਰ ਕੀਰਤਨ ਜਿਹੜਾ ਰਵਿਦਾਸ ਭਗਤ ਵਾਲਾ ਆਊਗਾ, ਮੈਂ ਭੈਣ ਪਰਮਜੀਤ ਕੌਰ ਨੂੰ ਬੇਨਤੀ ਕਰਦਾ ਕਿ ਨਗਰ ਕੀਰਤਨ ਜੋ ਆਏਗਾ, ਨਗਰ ਕੀਰਤਨ ਦੇ ਵਿੱਚ ਤੁਸੀਂ ਆਓਗੇ, ਉਹਦੇ ਵਿੱਚ ਪੈਸਾ ਨਾ ਦੇਖਿਓ, ਸਿਰਫ ਪਿਆਰ ਸਤਿਕਾਰ ਜੋ ਤੁਹਾਨੂੰ ਦੇਊਗਾ ਨਗਰ ਕਮੇਟੀ ਰਵਿਦਾਸ ਦੇਊਗੀ, ਉਹ ਲੈ ਕੇ ਚੱਲ ਜਾਓ। ਬਾਕੀ ਤੁਸੀਂ ਮੇਰੇ ਨਾਲ ਗੱਲ ਕਰ ਲਿਓ, ਬਾਕੀ ਮੈਂ ਆਪੇ ਦੇਖ ਲਾਂਗਾ, ਜਿਹੜਾ ਕੋਈ ਘਾਟਾ ਵਾਧਾ ਹੋਊਗਾ ਆਪਾਂ ਆਪਣੇ ਚ ਕਰ ਲਾਂਗੇ। ਸੋ ਮੇਰੀ ਬੇਨਤੀ ਪ੍ਰਵਾਨ ਕਰਿਓ ਕਿ ਕੋਈ ਵੀ ਇਸ ਸਲੇਮਪੁਰ ਨਗਰ ਦੇ ਵਿੱਚ ਜਦੋਂ ਵੀ ਤੁਸੀਂ ਆਵੋ, ਕੋਈ ਘਾਟਾ ਵਾਧਾ ਨਾ ਦੇਖੋ, ਮੈਂ ਤੁਹਾਡੇ ਨਾਲ ਆਪਣੇ ਆਪ ਜਿਹੜਾ ਕੁਛ ਕਹੋਗੇ ਤੁਹਾਨੂੰ ਉਹੀ ਕਰਾਂਗਾ। ਕੱਲ ਘਨੌਰੀ ਦੇ ਵਿੱਚ ਵੀ ਮੈਂ ਤੁਹਾਨੂੰ ਉਹੀ ਗੱਲ ਕਹੀ ਸੀ, ਘਨੌਰੀ ਦੇ ਵਿੱਚ ਜਦੋਂ ਤੁਸੀਂ ਪ੍ਰੋਗਰਾਮ ਲਾ ਕੇ ਆਓ ਵੀ ਅਗਰ ਤੁਹਾਨੂੰ ਕੋਈ ਘਾਟਾ ਪੈ ਰਿਹਾ ਤਾਂ ਮੈਨੂੰ ਦੱਸ ਦਿਓ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ। ਹੁਣ ਮੈਂ ਸਾਰੇ ਨਗਰ ਨਿਵਾਸੀ ਸੰਗਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਨਗਰ ਨਿਵਾਸੀ ਸੰਗਤਾਂ, ਨਗਰ ਪੰਚਾਇਤ ਸਾਰਿਆਂ ਵੱਲੋਂ ਪਰਮਜੀਤ ਕੌਰ ਭੁੱਚੋ ਵਾਲੀਆਂ ਬੀਬੀਆਂ ਦਾ ਜੋ ਢਾਡੀ ਜੱਥਾ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੀਰ Nachhatar Singh ji ਸੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਪੰਦਰਾਂ ਸਾਲ ਤੋਂ ਸੋਲਾਂ ਸਾਲ ਤੋਂ ਮੈਂ ਇਹਨਾਂ ਨੂੰ ਇਸ ਨਗਰ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਦੇਖਦਾ। ਉਸ ਤੋਂ ਪਹਿਲਾਂ ਮੇਰਾ ਇਹਨਾਂ ਨਾਲ ਮਿਲਾਪ ਰਿਹਾ, ਸੰਤ ਬਲਬੀਰ ਸਿੰਘ ਘੁੰਨਸ ਕੋਲੇ ਆਉਂਦੇ ਸੀ, ਉਸ ਟਾਈਮ ਤੇ ਸਾਡਾ ਮਿਲਾਪ ਰਿਹਾ ਇਹਨਾਂ ਦੇ ਨਾਲ। ਹੁਣ ਮੈਂ ਜ਼ਿਆਦਾ ਨਾ ਬੋਲਾਂ, ਜੋ ਬੇਨਤੀ ਕੀਤੀ ਹੈ ਇਸ ਨੂੰ ਪ੍ਰਵਾਨ ਕਰਿਓ। ਸੋ ਅਗਲਾ ਜੋ ਆਪਾਂ ਅਰਦਾਸ ਬੇਨਤੀ ਕਰਕੇ ਨਗਰ ਕੀਰਤਨ ਦੀ ਸਮਾਪਤੀ ਕਰੀਏ। ਭੈਣ ਪਰਮਜੀਤ ਕੌਰ ਨੂੰ ਬੋਲੂੰਗਾ ਕਿ ਦਸ ਪੰਦਰਾਂ ਮਿੰਟ ਮੈਨੂੰ ਹੋਰ ਦੇ ਦਿਓ, ਉਸ ਤੋਂ ਬਾਅਦ ਤੁਹਾਨੂੰ ਮੈਂ ਛੁੱਟੀਆਂ ਬਖਸ਼ਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।